14 ਮਾਰਚ ਨੂੰ ਪੰਜਾਬੀ ਸਿਨੇਮਾ ਗਲਿਆਰੇ ਵਿੱਚ ਦੋ ਸ਼ਾਨਦਾਰ ਫਿਲਮਾਂ ਮਿੱਠੜੇ ਅਤੇ ਸਿਕਸ ਈਚ ਰਿਲੀਜ਼ ਹੋਈਆਂ। ਦੋਵੇਂ ਫਿਲਮਾਂ ਰਿਲੀਜ਼ ਤੋਂ ਪਹਿਲਾਂ ਕਾਫੀ ਚਰਚਾ ਬਟੋਰ ਰਹੀਆਂ ਨੇ। ਜਿੱਥੇ ਸਿਕਸ ਈਚ ਨੇ ਆਪਣੇ ਵੱਖਰੇ ਵਿਸ਼ੇ ਕਰਕੇ ਚਰਚਾ ਬਟੋਰੀ, ਉੱਥੇ ਹੀ ਫਿਲਮ ਮਿੱਠੜੇ ਕਈ ਕਾਰਨਾਂ ਕਰਕੇ ਚਰਚਾ ਵਿੱਚ ਹੈ। ਮਿੱਠੜੇ ਨਾਲ ਅਦਾਕਾਰ ਨਿਰਦੇਸ਼ਕ Ambardeep Singh ਦੇ ਪੁੱਤਰ lakshduleh ਨੇ ਪੰਜਾਬੀ ਇੰਡਸਟਰੀ 'ਚ ਡੈਬਿਊ ਕੀਤਾ ਹੈ। ਹੁਣ ਸੋਸ਼ਲ ਮੀਡੀਆ ਤੇ lakshduleh ਨੂੰ ਕਾਫੀ ਟ੍ਰੋਲ ਕੀਤਾ ਜਾ ਰਿਹਾ ਹੈ। ਦਰਅਸਲ ਫਿਲਮ ਦੇ ਪ੍ਰੀਮੀਅਰ ਵਿੱਚ ਅਦਾਕਾਰ ਲਕਸ਼ ਨੇ ਮੀਡੀਆ ਨਾਲ ਗੱਲਬਾਤ ਕੀਤੀ, ਜਿਸ ਦੀਆਂ ਕਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ। ਇਹਨਾਂ ਵੀਡੀਓ 'ਚ ਲਕਸ਼ ਦੇ ਲੁੱਕਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਸੁਣਨ ਨੂੰ ਮਿਲ ਰਹੀਆਂ ਨੇ। ਹੁਣ ਇਸ ਪੂਰੇ ਮਾਮਲੇ ਉੱਤੇ ਲਕਸ਼ ਦੇ ਪਿਤਾ ਲੇਖਕ ਤੇ ਨਿਰਦੇਸ਼ਕ Ambardeep Singh ਨੇ ਚੁੱਪ ਤੋੜੀ ਹੈ। ਟ੍ਰੋਲ ਕਰਨ ਵਾਲਿਆਂ ਨੂੰ ਮੂੰਹ ਤੋੜ ਜਵਾਬ ਦਿੰਦਿਆਂ ਹੋਇਆਂ ਲਕਸ਼ ਦੀ ਫੋਟੋ ਨਾਲ ਆਪਣੀ ਪੋਸਟ ਸਾਂਝੀ ਕਰਦੇ ਹੋਏ ਨਿਰਦੇਸ਼ਕ ਨੇ ਲਿਖਿਆ, ਉਹਦਾ ਕੰਮ ਫਿਲਮਾਂ ਵਿੱਚ ਐਕਟਿੰਗ ਕਰਨਾ ਹੈ, ਉਹ ਵੇਖੋ। ਜਿੰਨੀ ਉਸ ਦੀ ਤਾਰੀਫ ਹੈ ਕੰਮ ਦੀ, ਉਹ ਦੇਖੋ ਕਿੱਥੋਂ ਸ਼ੁਰੂ ਹੁੰਦਾ ਹੈ ਫਿਲਮ ਵਿੱਚ। ਇੱਕ 17 ਸਾਲ ਦੇ ਭੋਲੇ ਜਿਹੇ ਮੁੰਡੇ ਤੋਂ ਲੈ ਕੇ ਪਿੰਡ ਦੇ ਸਰਪੰਚ ਬਣਨ ਤੱਕ ਦੀ ਯਾਤਰਾ ਤੋਂ ਕਿਵੇਂ ਵਾਧਾ ਦਿਖਾਇਆ ਉਹਨੇ ਆਪਣੇ ਐਕਟਿੰਗ ਦੇ ਨਾਲ। ਉਹ ਅੱਗੇ ਲਿਖਦੇ ਹੋਏ ਉਹਨਾਂ ਨੇ ਲਿਖਿਆ, ਪਰ ਤੁਸੀਂ ਉਸ ਨੂੰ ਟਾਰਗੇਟ ਕਰ ਰਹੇ ਹੋ। ਜੋ ਉਸਨੇ ਮੀਡੀਆ ਸਾਹਮਣੇ ਗੱਲਬਾਤ ਕੀਤੀ, ਪਹਿਲੀ ਵਾਰ ਮੀਡੀਆ ਦਾ ਸਾਹਮਣਾ ਕੀਤਾ, ਘਬਰਾਹਟ ਵਿੱਚ ਸੀ, ਬੁੱਲ੍ਹ ਸੁੱਕ ਰਹੇ ਸਨ ਉਸਦੇ। ਉਹ ਇਸ ਕੰਮ ਦਾ ਆਦੀ ਨਹੀਂ। ਸਟੇਜ ਤੋਂ ਦੋ ਬੰਦਿਆਂ ਅੱਗੇ ਗੱਲ ਕਰਨ ਸਮੇਂ ਸਾਨੂੰ ਤਰੇਲੀਆਂ ਆ ਜਾਂਦੀਆਂ ਨੇ ਤੇ ਉਹ 18 ਸਾਲ ਦਾ ਏ ਹਾਲੇ। ਕੀ ਗਲਤ ਕਰਤਾ ਉਸਨੇ ਪੰਜਾਬੀ ਸਿਨੇਮਾ ਵਿੱਚ ਆਪਣਾ ਯੋਗਦਾਨ ਪਾ ਕੇ? ਲਕਸ਼ ਉਹ ਬੰਦਾ ਹੈ ਜਿਸ ਨੇ ਇੰਸਟਾਗ੍ਰਾਮ ਨਹੀਂ ਚਲਾਇਆ ਸੀ। ਪਹਿਲੀ ਫੋਟੋ ਉਸਨੇ ਫਿਲਮ ਵੇਲੇ ਪਾਈ ਸੀ। ਸੋਸ਼ਲ ਮੀਡੀਆ ਤੋਂ ਦੂਰ ਰਹਿਣ ਵਾਲਾ ਤੇ ਕਹਿਣ ਵਾਲਾ, ਪਾਪਾ ਅਸੀਂ ਸਭ ਪ੍ਰੋਪੇਗੰਡਾ ਹੈ, ਇੱਥੇ ਸਭ ਪ੍ਰੋਪੇਗੰਡਾ ਹੈ, ਤੇ ਅੱਜ ਉਹ ਆਪ ਇਸ ਪ੍ਰੋਪੇਗੰਡਾ ਦਾ ਸ਼ਿਕਾਰ ਹੋ ਗਿਆ। ਨਿਰਦੇਸ਼ਕ ਨੇ ਅੱਗੇ ਲਿਖਿਆ, ਇੰਨਾ ਡੂੰਘਾਈ ਵਾਲਾ ਕਲਾਕਾਰ, ਹਰ ਗੱਲ ਨੂੰ ਸਮਝ ਕੇ ਐਕਟ ਕਰਨ ਵਾਲਾ, ਉਹਨੂੰ ਵਿਚਾਰ ਦੇਣ ਵਾਲਾ, ਇੰਨਾ ਹੋਣਹਾਰ। ਇਸ ਉਮਰੇ ਬੱਚਿਆਂ ਦੀ ਮੈਂਟਲ ਹੈਲਥ ਕਿੰਨੀ ਸੰਵੇਦਨਸ਼ੀਲ ਹੁੰਦੀ ਹੈ, ਖੂਨ ਗਰਮ ਹੁੰਦਾ ਹੈ। ਕਲਾਸ ਵਿੱਚ ਬੇਇੱਜ਼ਤੀ ਹੋਣ ਤੇ ਉਹ ਕਿੰਨਾ ਕੁਝ ਕਰ ਲੈਂਦੇ ਨੇ ਤੇ ਪੂਰੀ ਦੁਨੀਆ ਸਾਹਮਣੇ ਉਸ ਨੂੰ ਭੰਡਣ ਲੱਗੇ ਹੋਏ ਹੋ। ਅੱਜ ਉਸ ਉੱਤੇ ਪ੍ਰਭਾਵ ਆ ਗਿਆ, ਸਾਰੀ ਜ਼ਿੰਦਗੀ ਪਈ ਹੈ ਉਸ ਦੇ ਸਾਹਮਣੇ। ਸਿਰਫ ਇੱਕ ਫਿਲਮ ਦੇ ਜਲਦੀ ਆਉਣ ਦੀ ਰੰਜਿਸ਼। ਜਿੰਨੀ ਜਿੰਨੀ ਓਪਨਿੰਗ ਹੋਈ ਹੈ ਦੋਹਾਂ ਨੂੰ ਇਹੋ ਜਿਹੀਆਂ 7 ਵੀ ਹੋਰ ਆ ਜਾਂਦੀਆਂ, ਸ਼ੋਅ ਵੱਧ ਜਾਣੇ ਸੀ।
ਲੇਖਕ ਨੇ ਅੱਗੇ ਲਿਖਿਆ, ਰਾਤ ਉਸ ਨੂੰ ਪਤਾ ਲੱਗਿਆ, 4 ਵਜੇ ਤੱਕ ਸੁੱਤਾ ਨਹੀਂ। ਹੁਣ ਸਾਡਾ ਸਾਰਾ ਪਰਿਵਾਰ ਬੈਠਾ ਰਜਾਈ ਚੋਂ ਬਾਹਰ ਨਹੀਂ ਆ ਰਿਹਾ। ਮੈਨੂੰ ਬੱਚੇ ਤੋਂ ਉੱਪਰ ਕੁਝ ਨਹੀਂ। ਇਹੋ ਜਿਹੀਆਂ ਲੱਖ ਫਿਲਮਾਂ ਕੁਰਬਾਨ ਉਹਦੇ ਤੋਂ। ਇੰਨਾ ਸੋਹਣਾ ਕੰਮ ਕਰਕੇ ਸਾਰੀ ਜ਼ਿੰਦਗੀ ਅਤੇ ਅੱਜ ਵੀ ਇਹੋ ਜਿਹੀ ਫਿਲਮ ਦੇਖ ਕੇ ਇਹੀ ਹਾਲ ਹੈ ਤਾਂ ਧੰਨਵਾਦ ਤੁਹਾਡਾ ਸਾਰਿਆਂ ਦਾ। ਉਹਨਾਂ ਕੰਮ ਕਰਨਾ, ਫਿਲਮਾਂ ਕਰਨਾ, ਉਹ ਦੇਖੋ ਮੀਡੀਆ ਵਿੱਚ ਕਿਵੇਂ ਗੱਲ ਕਰਦਾ ਹੈ, ਇਹ ਕੀ ਗੱਲ ਹੋਈ, ਸਿੱਖ ਜਾਵੇਗਾ, ਕਿੰਨਾ ਸਿਆਣਾ ਹੈ ਉਹ। ਉਸਨੇ ਫਿਲਮ ਨੂੰ ਉਸ ਦਿਨ ਹਾਂ ਕੀਤੀ ਸੀ ਜਿਸ ਦਿਨ ਮੈਂ ਫਿਲਮ ਵਿੱਚ ਮਹਾਰਾਜਾ ਰਣਜੀਤ ਸਿੰਘ ਵਾਲਾ ਕਨੈਕਸ਼ਨ ਲੈ ਕੇ ਆਇਆ ਸੀ। ਵੈਸੇ ਉਸਨੇ ਕਿਹਾ ਸੀ ਕਿ ਪਾਪਾ ਹਲੇ ਮੈਂ ਪੜ੍ਹਨਾ, ਫਿਲਮਾਂ ਨਹੀਂ ਕਰਨੀਆਂ, ਫਿਲਮਾਂ ਹੀ ਕਰਨੀਆਂ ਨੇ, ਬਾਅਦ ਵਿੱਚ ਕਰ ਲਵਾਂਗੇ। ਸਾਰਿਆਂ ਨੂੰ ਪਿਆਰ। ਜਿਨ੍ਹਾਂ ਨੇ ਲਕਸ਼ ਦੀ ਫਿਲਮ ਦੇਖੀ, ਹੁਣ ਇਸ ਪੋਸਟ ਉਤੇ ਕਾਫੀ ਸਾਰੇ ਸਿਤਾਰੇ ਕਮੈਂਟ ਕਰ ਰਹੇ ਨੇ ਤੇ ਲਕਸ਼ ਦੀ ਹਮਾਇਤ ਕਰ ਰਹੇ ਨੇ, ਜਿਸ ਵਿੱਚ ਹੈਪੀ ਰਾਏਕੋਟੀ, ਸਿੰਮੀ ਚਾਹਲ, ਐਮੀ ਵਿਰਕ, ਤਾਨੀਆ ਵਰਗੇ ਸਿਤਾਰੇ ਸ਼ਾਮਲ ਨੇ। Bureau report, P9 news.